ਤਾਂ ਜਲੰਧਰ ਬਾਈ ਇਲੈਕਸ਼ਨ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਨੇ ਵੱਡੀ ਜਿੱਤ ਹਾਸਲ ਕੀਤੀ ਹੈ ਔਰ ਇਸ ਜਿੱਤ ਦੇ ਨਾਲ ਹੀ ਪੂਰੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ, ਵਲੰਟੀਅਰ ਜਿਹੜੇ ਕਿ ਉਹ ਖੁਸ਼ੀਆਂ ਮਨਾ ਰਹੇ ਨੇ। ਤੇ ਇੱਥੇ ਇਸ ਟਾਈਮ ਅੰਮ੍ਰਿਤਸਰ ਦੇ ਜ਼ਿਲ੍ਹਾ ਆਮ ਆਦਮੀ ਪਾਰਟੀ ਦੇ ਦਫ਼ਤਰ ਵਿੱਚ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਹੋਏ ਨੇ। ਭੰਗੜੇ ਪੈ ਰਹੇ ਤੇ ਨਾਲ ਮਿਠਾਈਆਂ ਵੰਡੀਆਂ ਜਾ ਰਹੀਆਂ ਨੇ। ਮੰਤਰੀ ਸਾਹਿਬ, ਕੀ ਕਹਿਣਾ ਜਿਹੜੀ ਇਹ ਜਿੱਤ ਹੋਈ ਜਲੰਧਰ ਬਾਈ ਇਲੈਕਸ਼ਨ 'ਚ?
ਇਹ ਜਿਹੜੀ ਜਿੱਤ ਹੋਈ ਹੈ, ਇਹ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਜਿਹੜੀਆਂ ਪੰਜਾਬ ਪੱਖੀ, ਵਿਕਾਸ ਪੱਖੀ ਜਿਹੜੀਆਂ ਨੀਤੀਆਂ ਸੀਗੀਆਂ, ਉਹਨਾਂ ਦੀ ਜਿੱਤ ਹੈ। ਮੈਂ ਮਾਨ ਸਾਹਿਬ ਨੂੰ ਇਹ ਜਿੱਤ ਦੀ ਬਹੁਤ ਵਧਾਈ ਦਿੰਦਾ ਔਰ ਮੈਂ ਜੇਲ੍ਹ ਵਿੱਚ ਬੈਠੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ, ਪੰਜਾਬ ਦੇ ਇੰਚਾਰਜ ਡਾਕਟਰ ਸੰਦੀਪ ਪਾਠਕ ਜੀ ਨੂੰ ਔਰ ਪੰਜਾਬ ਦੇ ਸਾਰੇ ਐਮਐਲਏ ਸਾਹਿਬਾਨ ਨੂੰ, ਮੰਤਰੀਆਂ ਨੂੰ, ਸਾਰੇ ਵਰਕਰਾਂ ਨੂੰ, ਸਭ ਚੇਅਰਮੈਨਾਂ ਨੂੰ, ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਖਾਸ ਤੌਰ ਤੇ ਵੈਸਟ ਹਲਕੇ ਦੇ ਜਿਹੜੇ ਸਾਡੇ ਵੋਟਰ ਸੀਗੇ, ਜਿਨ੍ਹਾਂ ਨੇ ਮਾਨ ਸਾਹਿਬ ਦੀਆਂ ਪੰਜਾਬ ਪੱਖੀ ਨੀਤੀਆਂ ਤੇ ਮੋਹਰ ਲਾਈ ਹੈ, ਉਹਨਾਂ ਨੂੰ ਵਧਾਈ ਵੀ ਦਿੰਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ।
ਸਰਕਾਰ ਦੀ ਸਾਖ ਦਾਅ ਤੇ ਲੱਗੀ ਸੀ, ਲੱਗਦਾ ਸੀ ਵੀ ਇੰਨੀ ਵੱਡੀ ਮਾਰਜਨ ਨਾਲ ਜਿਹੜੀ ਕਿ ਜਿੱਤ ਹਾਸਲ ਹੋਊਗੀ?
ਮੈਂ ਕਿਹਾ ਸਭ ਕੁਝ ਸਾਨੂੰ ਪਤਾ ਸੀਗਾ, ਅਸੀਂ ਮਿਹਨਤ ਕੀਤੀ। ਸਾਡੇ ਜਿਹੜੇ ਜਿਹੜੇ ਸਾਥੀ ਉੱਥੇ ਆ, ਤਲਵਾਰ ਸਾਹਿਬ ਬੈਠੇ ਪਿੱਛੇ, ਅਸੀਂ ਜਿਨ੍ਹਾਂ ਜਿਨ੍ਹਾਂ ਨੇ ਉੱਥੇ ਮਿਹਨਤ ਕੀਤੀ, ਸਾਨੂੰ ਪਤਾ ਸੀ ਅਸੀਂ ਬਹੁਤ ਵੱਡੀ ਲੀਡ ਤੇ ਜਿੱਤਦੇ, ਪਰ ਅਸੀਂ ਚੁੱਪ ਸੀਗੇ ਕਿ ਜਿੰਨਾ ਚਿਰ ਰਿਜ਼ਲਟ ਨਹੀਂ ਆਉਂਦਾ ਓਨਾ ਚਿਰ ਨਹੀਂ ਬੋਲਣਾ, ਬਾਅਦ ਦੇ ਵਿੱਚ ਆਪੇ ਪਤਾ ਲੱਗ ਜੂਗਾ। ਸੋ ਲੋਕਾਂ ਨੇ ਜੋ ਅਸੀਂ ਕਿਆਸ ਲਾਇਆ ਸੀ, ਜੋ ਅਸੀਂ ਕੈਲਕੂਲੇਟ ਕੀਤਾ ਸੀਗਾ, ਸਾਨੂੰ ਪਤਾ ਸੀ ਕਿ ਅਸੀਂ 35-40 ਹਜ਼ਾਰ ਦੀ ਲੀਡ ਤੇ ਜਿੱਤਾਂਗੇ, ਉਹ ਬਹੁਤ ਵੱਡੀ ਜਿੱਤ ਹੋਈ।
ਪ੍ਰਤਾਪ ਬਾਜਵਾ ਤਾਂ ਕਹਿੰਦੇ ਸੀ 13 ਤਰੀਕ ਨੂੰ ਮੰਜੀ ਖੜੀ ਕਰ ਦੇਣਗੇ ਸੀਐਮ ਭਗਵੰਤ ਮਾਨ ਦੀ ਜਲੰਧਰ ਵੈਸਟ ਦੇ ਲੋਕ।
ਪ੍ਰਤਾਪ ਬਾਜਵਾ ਸਰੀਰ ਦੇ ਤੌਰ ਤੇ ਕਾਫੀ ਭਾਰੇ ਆ। ਮੇਰੀ ਬੇਨਤੀ ਆ ਕਿ 7-8 ਕਾਂਗਰਸੀ ਰਲਣ, ਉਹਨਾਂ ਦਾ ਮੰਜਾ ਚੰਡੀਗੜ੍ਹੋਂ ਦਫ਼ਤਰ ਚੋਂ ਚੁੱਕ ਕੇ ਕਾਂਗਰਸ ਦੇ ਤੇ ਕਾਹਨੂੰਵਾਨ ਦੀ ਛੰਭ 'ਚ ਡਾਹੁਣ। ਬੇਤੁਕੀਆਂ ਗੱਲਾਂ, ਬਿਨਾਂ ਕਿਸੇ ਸਬੂਤ ਤੋਂ ਗੱਲਾਂ, ਉਹਦੀ ਮੰਜੀ ਡਾਹੁਣ। ਜਿੰਨੇ ਬੰਦੇ, ਇੱਕ ਮੇਰੀ ਗੱਲ ਹੋਰ ਧਿਆਨ ਨਾਲ ਸੁਣੋ, ਜਿਹੜੇ ਬੰਦੇ ਭਗਵੰਤ ਮਾਨ ਦੇ ਖਿਲਾਫ ਜਾਂ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਬੋਲਦੇ ਸੀਗੇ, ਜਿਹੜੇ ਭਗਵੰਤ ਮਾਨ ਨੂੰ ਸਮਝਦੇ ਕਿ ਇਦਾਂ ਹੀ ਆ ਗੱਲ, ਉਹਨਾਂ ਸਭ ਦੇ ਮੂੰਹ ਦੇ ਉੱਤੇ ਕਰਾਰੀ ਚਪੇੜ ਆ। ਉਹਨਾਂ ਨੂੰ ਅੱਗੇ ਤੋਂ ਸੋਚ ਸਮਝ ਕੇ ਬੋਲਣਾ ਚਾਹੀਦਾ। ਅੱਜ ਵੀ ਪੰਜਾਬ ਦੇ ਲੋਕ ਜਿਹੜੇ ਮਾਨ ਸਾਹਿਬ ਦੇ ਨਾਲ ਆ, ਜਿਹੜੇ ਲੋਕ ਸਭਾ ਦੇ ਮੁੱਦੇ ਹੋਰ ਹੈ, ਨੈਸ਼ਨਲ ਮੁੱਦੇ ਹੋਰ ਆ, ਲੋਕ ਨੈਸ਼ਨਲ ਵੋਟ ਨੈਸ਼ਨਲ ਮੁੱਦਿਆਂ ਤੇ ਪਾਉਂਦੇ, ਔਰ ਜਿਹੜੇ ਸਟੇਟ ਦੇ ਮੁੱਦੇ ਆ, ਇਹ ਜਿਹੜੀਆਂ ਵੋਟਾਂ ਪਈਆਂ, ਜਿਹੜੀਆਂ ਸਟੇਟ ਦੀਆਂ ਪਾਲਿਸੀਆਂ ਸੀਗੀਆਂ ਮਾਨ ਸਾਹਿਬ ਦੀਆਂ, ਇਹ ਉਹਨਾਂ ਦੇ ਹਿੱਤ ਦੇ ਵਿੱਚ ਪਈਆਂ। ਇਸ ਕਰਕੇ ਜਿਹੜੇ ਜਾਖੜ ਜੂਖੜ ਦੇ, ਜਿਹੜੇ ਬਿਨਾਂ ਵਜ੍ਹਾ ਤੁਕਾਂ ਤੋਂ ਬੋਲਦੇ, ਕਿੱਥੇ ਗਿਆ ਜਾਖੜ ਹੁਣ? ਜਿਹੜਾ ਇੰਨਾ ਬੋਲਦਾ ਸੀਗਾ ਜਾਖੜ ਕਿੱਥੇ ਹੁਣ? ਹੁਣ ਜਾਖੜ ਹੋਣੀਂ ਸੋਚਣ ਕਿ ਉਹਨਾਂ ਦਾ ਮੰਜਾ ਕਿੱਥੇ ਜਾਣਾ।
ਪਰ ਕਾਂਗਰਸੀ ਕਹਿੰਦੇ ਹਰ ਹੱਥਕੰਡਾ ਅਪਣਾਇਆ ਆਮ ਆਦਮੀ ਪਾਰਟੀ ਸਰਕਾਰ ਨੇ ਜਿੱਤ ਵਾਸਤੇ।
ਹੱਥ ਕਰਨਾ ਕੀ ਹੁੰਦਾ? ਸਾਡਾ ਇੱਕ ਇੱਕ ਵਰਕਰ ਰਾਤ ਦਿਨ ਲੱਗਾ ਰਿਹਾ। ਅਸੀਂ ਮੰਨਦੇ ਸੀ 12-12 ਘੰਟੇ, 24-24 ਘੰਟੇ ਕੰਮ ਕੀਤਾ ਉੱਥੇ। ਸਾਨੂੰ ਇਲੈਕਸ਼ਨ ਹੈ, ਇਲੈਕਸ਼ਨ ਜਿੱਤਣੀ ਨਹੀਂ, ਜਿੱਤ ਵਾਸਤੇ ਅਸੀਂ ਹਰ ਤਰ੍ਹਾਂ ਦਾ ਪ੍ਰਚਾਰ ਕੀਤਾ, ਡੋਰ ਟੂ ਡੋਰ ਕੀਤੇ, ਘਰ ਘਰ ਗਏ, ਹਰ ਬੰਦੇ ਨੂੰ ਮਿਲੇ, ਪਾਰਟੀ ਦਾ ਪ੍ਰੋਗਰਾਮ ਪਹੁੰਚਾਇਆ। ਸਮਝੇ ਕਿ ਨਹੀਂ ਗੱਲ? ਇਸ ਕਰਕੇ ਅਸੀਂ ਹਰ ਪੱਖੋਂ ਸਾਡੇ ਵਰਕਰਾਂ ਨੇ ਜ਼ੋਰ ਲਾਇਆ। ਹਾਂ, ਹੋਰ ਹੱਥ ਕੱਢਾ ਅਸੀਂ ਕਾਂਗਰਸੀ ਅਕਾਲੀ ਥੋੜ੍ਹੇ ਆ।
ਕਹਿੰਦੇ ਸਾਰੀ ਸਰਕਾਰ ਉੱਥੇ ਆ ਕੇ ਬਹਿ ਗਈ ਸੀ।
ਸਰਕਾਰ ਕਿਹੜੀ ਬੈਠੀ ਹੈ? 23 ਬੰਦੇ ਸੀ ਅਸੀਂ, 23 ਬੰਦੇ ਸੀ ਮਾਨ ਸਾਹਿਬ ਦੇ ਕੋਲ, 23 ਵਾਰਡਾਂ ਸੀਗੇ, 23 ਇੰਚਾਰਜ ਸੀਗੇ ਜਿਹੜੇ ਉੱਥੇ ਬੈਠੇ ਸੀਗੇ।
ਕੈਬਨਿਟ ਉੱਥੇ ਬਹਿ
ਦੂਜੀ ਗੱਲ, ਬਹਿਣਾ ਕਿਉਂ ਨਹੀਂ? ਸਾਡੀ ਪਾਰਟੀ ਦੀ ਇਲੈਕਸ਼ਨ, ਬਹਿਣ ਕਿਉਂ ਨਾ? ਸਾਡੀ ਸਰਕਾਰ ਹੈ, ਬਹਾਂਗੇ। ਅਗਲੀਆਂ ਇਲੈਕਸ਼ਨ ਜਦੋਂ ਹੋਣਗੀਆਂ ਬਹਾਂਗੇ, ਸਾਰੇ ਲੜਾਂਗੇ ਜਾ ਕੇ।
ਅੱਗੋਂ ਹੋਰ ਬਾਈ ਇਲੈਕਸ਼ਨ ਆਉਣ ਵਾਲੀਆਂ, ਉਸੇ ਕੀ ਤਿਆਰੀ ਹੈ?
ਸਾਰੀਆਂ ਜਿੱਤਾਂਗੇ, ਅੱਜ ਹੀ ਨੋਟ ਕਰ ਲਓ, ਬਾਕੀ ਚਾਰੇ ਦੀਆਂ ਚਾਰੇ ਜਿੱਤਾਂਗੇ, ਤੁਸੀਂ ਦੇਖੋ ਕੀ ਬਣਦਾ। ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਜਿਹੜੇ ਵਿਰੋਧੀ ਜੋ ਮਰਜ਼ੀ ਕਹੀ ਜਾਣ, ਇਹਨਾਂ ਦਾ ਕੋਈ ਮੁੱਲ ਨਹੀਂ। ਇਹਨਾਂ ਨੂੰ ਕਈ ਇਹਨਾਂ ਲੋਕਾਂ ਨੇ ਰੱਦ ਕੀਤਾ, ਹੁਣ ਫੇਰ ਰੱਦ ਕਰਤਾ। ਔਰ ਇਹ ਇਲੈਕਸ਼ਨ ਕੱਲੀਆਂ ਜਿਮਨੀ ਚੋਣਾਂ ਦੀ, ਨੋਟ ਕਰੋ ਮੇਰੀ ਗੱਲ, 27 ਦੇ ਵਿੱਚ ਮਾਨ ਸਾਹਿਬ ਦੀ ਅਗਵਾਈ 'ਚ ਦੁਬਾਰਾ ਫੇਰ ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਦੀ ਬਣੂਗੀ।
ਬਿਲਕੁਲ ਜੀ, ਵੱਡਾ ਦਾਅਵਾ ਕਰਦੇ ਹੋਏ ਦਿਖਾਈ ਦੇ ਰਹੇ ਨੇ ਕੁਲਦੀਪ ਸਿੰਘ ਧਾਲੀਵਾਲ ਵੀ ਜਿਹੜਾ ਕਿ 27 ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਮੁੜ ਤੋਂ punjab ਅੰਦਰ ਬਣੇਗੀ। ਔਰ ਜੋ ਵੀ ਜਲੰਧਰ ਬਾਈ ਇਲੈਕਸ਼ਨ ਵਿੱਚ ਜੀ ਬਿਲਕੁਲ ਜੀ, ਜੋ ਜਲੰਧਰ ਵਿੱਚ ਬਾਈ ਇਲੈਕਸ਼ਨ ਵਿੱਚ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ ਹੈ, ਲਗਾਤਾਰ ਜਿਹੜਾ ਕਿ ਉਹ ਮਠਾਈਆਂ ਵੰਡਣ ਦਾ ਦੌਰ ਜਿਹੜਾ ਦਿਖਾਈ ਦੇ ਰਿਹਾ ਹੈ ਔਰ ਆਮ ਆਦਮੀ ਪਾਰਟੀ ਦੇ ਵਰਕਰ ਵੱਡੀਆਂ ਖੁਸ਼ੀਆਂ ਮਨਾ ਰਹੇ ਨੇ।
ਮੁੜ ਤੋਂ ਮਾਨ ਸਾਹਿਬ ਦੀ ਅਗਵਾਈ 'ਚ ਬਣੇਗੀ।
ਔਰ ਉਹਨਾਂ ਨੇ ਇਹ ਵੀ ਆਖਿਆ ਵੀ ਹੁਣ ਜਿਹੜੇ ਆਉਣ ਵਾਲੇ ਬਾਈ ਇਲੈਕਸ਼ਨ ਦੇ punjab ਅੰਦਰ, ਉਸ ਵਿੱਚ ਵੀ ਆਮ ਆਦਮੀ ਪਾਰਟੀ ਵੱਡੀ ਜਿੱਤ ਦਰਜ ਕਰੇਗੀ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।